ਪਰਾਲੀ ਦੀਆਂ ਗੱਠਾਂ ਬੰਨ੍ਹ ਕੇ ਅਤੇ ਉਹਨਾਂ ਨੂੰ ਫੈਕਟਰੀਆਂ 'ਚ ਜਾ ਕੇ ਫੂਕ ਕੇ ਪੋਲਿਊਸ਼ਨ ਹਟਾਉਣ ਦਾ ਜੋ ਡਰਾਮਾ ਚੱਲ ਰਿਹਾ ਹੈ ਕਿ ਪੰਜਾਬ ਨੂੰ ਪੋਲਿਊਸ਼ਨ ਮੁਕਤ ਬਣਾਇਆ ਜਾ ਰਿਹਾ ਹੈ, ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਸਾਰੀ ਪਰਾਲੀ ਜੋ ਜੱਟ ਸਿਰਫ 5-10% ਇਸ ਦਾ ਫੂਸ ਫੂਕ ਕੇ ਬਾਕੀ ਖਾਦ ਪਾ ਲੈਂਦਾ ਸੀ, ਉਸ ਨੂੰ ਹਟਾ ਕੇ ਸਾਰੀ ਪਰਾਲੀ ਨੂੰ ਇਕੱਠੀ ਕਰਕੇ ਮਣਾਂ ਮੂੰਹੀਂ ਤੇਲ ਫੂਕ ਕੇ ਪਰਾਲੀ ਨੂੰ ਬਣਾਉਣ 'ਤੇ ਅਤੇ ਫਿਰ ਇਸ ਨੂੰ ਫੈਕਟਰੀ ਤੱਕ ਲਿਜਾਣ 'ਤੇ ਪੋਲਿਊਸ਼ਨ ਨਹੀਂ ਹੁੰਦਾ। ਅਗਰ ਪੋਲਿਊਸ਼ਨ ਹਟਾਉਣਾ ਹੀ ਹੈ ਤਾਂ ਉਹ ਸਮੇਂ ਨੂੰ ਯਾਦ ਕਰੋ ਜਦੋਂ ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਆਈ ਸੀ। ਉਸ ਸਮੇਂ ਕਿਸਾਨਾਂ ਕੋਲ ਵੱਡੀਆਂ ਮਸ਼ੀਨਰੀ ਲੈਣ ਨੂੰ ਪੈਸੇ ਨਹੀਂ ਸਨ, ਤਾਂ ਸਰਕਾਰ ਨੇ ਮਾਰਕਫੈੱਡ ਦੇ ਨਾਲ ਰਲ ਕੇ ਵੱਡੀਆਂ ਵੱਡੀਆਂ ਕੰਬਾਈਨਾਂ ਲਈਆਂ ਸਨ। ਪਰ ਅੱਜ ਦੇ ਸਮੇਂ ਦੇ ਵਿੱਚ ਇਹ ਜੇ ਸਾਰੀ ਪਰਾਲੀ ਨੂੰ ਖੇਤਾਂ ਦੇ ਵਿੱਚ ਮਰਜ ਕੀਤਾ ਜਾਵੇ, ਵੱਡੀਆਂ ਮਸ਼ੀਨਾਂ ਜੋ ਕਿ ਸੰਸਾਰ ਭਰ ਦੇ ਵਿੱਚ ਉਪਲਬਧ ਹਨ, ਤਾਂ ਪੋਲਿਊਸ਼ਨ ਹਟਾਇਆ ਜਾ ਸਕਦਾ ਹੈ। ਨਹੀਂ ਤਾਂ ਐਡਾਂ ਦੇ ਨਾਲ ਪੈਸੇ ਕਮਾਏ ਜਾ ਸਕਦੇ ਹਨ ਅਤੇ ਪੋਲਿਊਸ਼ਨ ਦੇ ਹਟਾਉਣ ਦੇ ਨਾਂ 'ਤੇ ਡਰਾਮੇ ਕੀਤੇ ਜਾ ਸਕਦੇ ਹਨ।